ਹੇ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰਿਸ਼ਟੀ ਦੇ ਮਾਲਕ, ਦਾਤਾਰ, ਸਰਬ ਦੇ ਸੁਖ ਦਾਤਾ, ਤੁਸੀਂ ਆਪ ਜੀ ਸਭ ਤੇ ਕਿਰਪਾ ਕਰਦੇ ਹੋ। ਤੁਸੀਂ ਸਾਨੂੰ ਸੱਚ ਦੀ ਰਾਹ, ਨਾਮ ਸਿਮਰਨ ਅਤੇ ਸੇਵਾ ਦਾ ਮਾਰਗ ਵਿਖਾਇਆ ਹੈ। ਹੇ ਸੱਚੇ ਪਾਤਸ਼ਾਹ, ਅਸੀਂ ਅੱਜ ਤੁਹਾਡੇ ਚਰਨਾਂ ਵਿੱਚ ਸ਼ਰਧਾ ਤੇ ਭਾਵਨਾ ਨਾਲ ਅਰਦਾਸ ਕਰਦੇ ਹਾਂ। ਆਪਣੀ ਮਿਹਰ ਦੀ ਨਜ਼ਰ ਕਰਕੇ ਸਾਡੇ ਕਾਰੋਬਾਰ ਉੱਤੇ ਕਿਰਪਾ ਕਰੋ। ਸਾਨੂੰ ਇਮਾਨਦਾਰੀ, ਸੱਚਾਈ, ਨਿਮਰਤਾ ਅਤੇ ਮਿਹਨਤ ਨਾਲ ਕਾਰੋਬਾਰ ਚਲਾਉਣ ਦੀ ਸਮਝ ਬਖਸ਼ੋ। ਸਾਡੇ ਹੱਥਾਂ ਦੇ ਕੰਮ ਵਿੱਚ ਰੋਜ਼ੀ ਰੋਟੀ ਦੀ ਕਮਾਈ ਸਾਫ਼ ਅਤੇ ਨਿਰਵਿਘਨ ਹੋਵੇ। ਸਾਡੀ ਰੋਜ਼ੀ ਸਦਾ ਚੜ੍ਹਦੀ ਕਲਾ ਵਿੱਚ ਰਹੇ ਅਤੇ ਕਿਸੇ ਦਾ ਹੱਕ ਨਾ ਮਾਰਿਆ ਜਾਵੇ। ਹੇ ਨਾਨਕ ਸਾਹਿਬ, ਸਾਨੂੰ ਇਹ ਅਸੀਸ ਦਿਓ ਕਿ ਸਾਡਾ ਕਾਰੋਬਾਰ ਹਮੇਸ਼ਾ ਲੋਕਾਂ ਦੀ ਭਲਾਈ, ਸੇਵਾ ਅਤੇ ਸੱਚਾਈ ਨਾਲ ਜੁੜਿਆ ਰਹੇ। ਸਾਨੂੰ ਹਮੇਸ਼ਾ ਤੁਹਾਡੇ ਨਾਮ, ਬਾਣੀ ਤੇ ਸੱਚੇ ਆਚਰਣ ਨਾਲ ਜੋੜੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।